ਅਸੀਂ ਤਾਂ ਬਲਦੇਵ ਸਿੰਘ ਦਾ ਜਿਹੜਾ ਮੁਕਾਬਲਾ ਹੁੰਦਾ ਮੈਂ ਤਾਂ ਵੇਖਿਆ ਤੇ ਮੇਰੇ ਸਾਹਮਣੇ, ਮਤਲਬ ਮੈਂ ਵੇਖੀ ਜਾਂਦਾ ਵੀ ਇਹਨੇ ਮਤਲਬ ਗੋਲੀਆਂ ਮਾਰੀਆਂ ਦਰਸ਼ਨ ਸਿੰਘ ਸੰਧੂ ਨੇ, ਜੋ ਅੱਜ ਕੱਲ੍ਹ ਡੀ ਐਸ ਪੀ ਰਿਟਾਇਰ ਹੈ, ਤੇ ਮੇਰੇ ਕੋਲ ਆਏ ਵੀ ਤਿੰਨ ਚਾਰ ਵਾਰੀ ਰਾਜੀਨਾਮੇ ਵਾਸਤੇ ਆਉਂਦੇ ਆ, ਮਿੰਨਤਾਂ ਤਰਲੇ ਕਰਦੇ ਆ। ਤੇ ਉਹਨੇ ਉਹ ਉਹਦੀਆਂ ਛੇ ਗੋਲੀਆਂ ਡਿੱਗਿਆ ਨਹੀਂ ਹੈ। ਉਹ ਅਜਮੇਰ ਸਿੰਘ ਨੇ ਇੱਕ ਇੱਕ ਛਪੰਜਾ ਦਾ ਬਰਸਟ ਮਾਰ ਕੇ ਉਹਨੂੰ ਡਿੱਗ ਗਿਆ। ਇਹ ਮੁਕਾਬਲਾ ਮੇਰੇ ਸਾਹਮਣੇ ਇਸ ਤਰ੍ਹਾਂ ਕੀਤਾ।
ਛੇ ਗੋਲੀਆਂ ਮਾਰੀਆਂ ਉਸਨੇ ਅਫਸਰ ਨੇ, ਤੇ ਤੁਸੀਂ ਕਹਿੰਦੇ ਵੀ ਲੜਾਈ ਵੀ ਹੋ ਗਈ ਸੀ ਆਪਸ ਵਿੱਚ ਜਦੋਂ ਹੂੰ ਉਹ ਕੀ ਉਹ ਕੀ ਕੀ ਕਹਾਣੀ?
ਹਾਂਜੀ, ਉਹ ਇਸ ਤਰ੍ਹਾਂ ਸੀਗਾ ਵੀ ਜਦੋਂ ਛੇ ਗੋਲੀਆਂ ਨਾਲ ਡਿੱਗਿਆ ਨਹੀਂ ਗਾ ਤੇ ਉਹਨੇ ਖੜੇ ਨੇ ਨਾ ਮਤਲਬ ਬਰਸਟ ਜਦੋਂ ਮਾਰਿਆ ਤੇ ਉਹ ਆਪਸ ਵਿੱਚ ਉਹਨੂੰ ਗਾਲਾਂ ਕੱਢਣ ਲੱਗ ਪਿਆ ਵੀ ਤੈਨੂੰ ਬਾਹਲੀ ਕਾਹਲੀ ਲੱਗੀ ਸੀ, ਮੈਂ ਜਦੋਂ ਗੋਲੀਆਂ ਮਾਰੀ ਜਾਂਦਾ।
ਹੂੰ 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 ਹੂੰ
ਗੋਲੀਆਂ ਮਾਰਨ 'ਚ ਵੀ ਇੱਕ ਦੂਜੇ ਦਾ ਸਮਝਦੇ ਸੀਗੇ ਵੀ ਵੀ ਕਾਹਲੇ ਸੀਗੇ ਵੀ।
ਇੰਨਾ ਕਾਹਲੇ ਸੀ ਵੀ ਉਹ ਕੀ ਫਿਰ ਉਦੋਂ ਫੀਤੀਆਂ ਦਾ ਚੱਕਰ ਸੀ ਵੀ ਸਾਨੂੰ ਤਰੱਕੀ ਮਿਲੂਗੀ।
ਹਾਂਜੀ, ਤਰੱਕੀਆਂ ਦਾ ਸਭ ਤੋਂ ਜ਼ਿਆਦਾ ਤਰੱਕੀਆਂ ਦਾ ਦੌਰ ਚੱਲਿਆ ਸੀਗਾ, ਪੈਸੇ ਦੀ ਹੋੜ ਲੱਗੀ ਸੀਗੀ ਤੇ ਕਿਸੇ ਨੂੰ ਮੋਢੇ ਲਾਲ ਕਰਨ ਦੀ, ਕਿਸੇ ਨੂੰ ਕੋਕੇ ਲਾਉਣ ਦੀ, ਕਿਸੇ ਨੂੰ ਜਾਇਦਾਦਾਂ ਬਣਾਉਣ ਦੀ, ਬਸ ਇਹ ਹੋੜ ਸੀ, ਹੋੜ 'ਚ ਮਾਰੇ।
ਹੁਣ ਲਗਾਤਾਰ ਇਨਸਾਫ ਲਈ ਡਟੇ ਹੋਏ ਹੋ, ਕੇਸ ਲੜ ਰਹੇ ਹੋ ਇਹਨਾਂ ਪਰਿਵਾਰਾਂ ਦੇ, ਤੁਹਾਡੇ ਤੇ ਵੀ ਬਹੁਤ ਟੌਰਚਰ ਹੋਇਆ, ਤੁਹਾਨੂੰ ਉਹਦੀ ਵੀ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ, ਵੱਖ-ਵੱਖ ਤਰੀਕੇ ਨਾਲ ਟਾਰਚਰ ਕੀਤਾ, ਮੇਰੇ ਪੱਟ ਪਾੜੇ ਤੇ ਮਤਲਬ ਮੋਢੇ ਮੇਰੇ ਹੁਣ ਲੱਕ ਦਾ ਬਹੁਤ ਮੈਨੂੰ ਪ੍ਰੋਬਲਮ ਹੈ ਇਸ ਵਕਤ। ਕੰਮ ਤਾਂ ਮੈਂ ਖੈਰ ਕੋਈ ਕਰ ਨਹੀਂ ਸਕਦਾ, ਸਿਰਫ ਮੈਂ ਬੈਠ ਸਕਦਾ, ਤੁਰ ਫਿਰ ਕੇ ਕੰਮ ਕਰ ਸਕਦਾ, ਹੋਰ ਕੁਛ ਨਹੀਂ।
ਸਾਨੂੰ ਕਿਸੇ ਤੋਂ ਸੂਹ ਮਿਲੀ ਸੀਗੀ ਕੋਤਵਾਲੀ ਦੇ ਵਿੱਚ ਆ। ਉਹ ਕੋਤਵਾਲੀ ਦੇ ਵਿੱਚ ਪਿੱਛੇ ਅਸੀਂ ਪੰਚਾਇਤ ਲੈ ਗਏ, ਉਹਨਾਂ ਨੇ ਪੰਚਾਇਤ ਨੂੰ ਫੜ ਕੇ ਤੇ ਉੱਥੇ ਪਟੇ ਮਾਰੇ ਉਹਨਾਂ ਦੇ ਪੰਚਾਇਤ ਦੇ, ਜਿਹੜੇ ਪਿੱਛੇ ਪੰਚਾਇਤ ਗਈ ਸੀ। ਚਾਰ ਜਣਿਆਂ ਨੂੰ ਅੰਦਰ ਬੁਲਾ ਲਿਆ ਉਹਨਾਂ ਨੇ ਪੰਚਾਇਤ ਨੂੰ, ਤੇ ਉੱਥੇ ਫੜ ਕੇ ਉਹਨਾਂ ਦੇ ਪਟੇ ਮਾਰੇ।
ਪੰਚਾਇਤ ਨੂੰ। ਹੂੰ
ਜਿਹੜਾ ਏ ਐਸ ਆਈ ਸੀਗਾ, ਜਿਹਨੇ ਸਾਨੂੰ ਸਾਨੂੰ ਗਾਂਹ ਦੀ ਗਾਂਹ ਸੁੰਦਕ ਮਿਲੀ ਸੀ ਵੀ ਇਹ, ਉਹਨੇ ਦੱਸਿਆ ਵੀ ਇੱਥੇ ਆ।
ਹੂੰ ਹੂੰ
ਉਹ ਕਹਿੰਦਾ ਤੁਹਾਡੀ ਗੱਲ ਕਰਾ ਦਿੰਦੇ ਆ, ਪੈਸਿਆਂ ਨਾਲ ਨਿਬੜ ਜੂਗੀ, ਪਰ ਰਾਣੇ ਨੇ ਉਹ ਗੱਲ ਮੰਨੀ ਨਹੀਂ।
ਫਾਟਕਾਂ ਦੇ ਅੱਗੇ ਪੁਲਿਸ ਖੜ੍ਹੀ ਸੀ ਅਤੇ ਉਹਨਾਂ ਨੇ ਇਹਨੂੰ ਗ੍ਰਿਫਤਾਰ ਕਰ ਲਿਆ। ਉਹ ਬਾਅਦ 'ਚ ਪਤਾ ਲੱਗਾ ਕਿ ਇਹ ਨਗਿੰਦਰ ਸਿੰਘ ਰਾਣਾ ਐਸ ਐਚ ਓ ਕੋਤਵਾਲੀ ਅਤੇ ਲਈ ਫਰੀਦਕੋਟ ਦੀ ਪੁਲਿਸ ਆ ਅਤੇ ਉਹਨਾਂ ਨੂੰ ਪਕੜ ਕੇ ਲੈ ਗਿਆ। ਉਦੋਂ ਬਾਅਦ ਅਸੀਂ ਜਾਂਦੇ ਰਹੇ ਹਾਂ, ਕੋਤਵਾਲੀ ਵੀ ਗਏ। ਉਦਣ ਕੋਤਵਾਲੀ ਉਹ ਰਾਣੇ ਨੇ ਸਾਨੂੰ ਫੜ ਕੇ ਉੱਥੇ ਸਾਡੀ ਬੇਇੱਜ਼ਤੀ ਕੀਤੀ, ਪਟੇ ਪੁਟੇ ਲਾਏ।
ਤੁਹਾਡੇ ਵੀ ਮਾਰੇ ਸੀ ਪੱਟ?
ਹਾਂਜੀ ਹਾਂਜੀ, ਖੁਦ 'ਤੇ ਜੀ।
ਹੂੰ, ਤੁਹਾਡੇ ਖੁਦ ਤੇ?
ਇੱਕ ਜਦੋਂ ਸਾਡੇ ਉਹ ਪਟੇ ਲਾ ਕੇ ਸਾਨੂੰ ਹਵਾਲਾਤ 'ਚ ਬੰਦ ਕੀਤਾ, ਉੱਥੇ ਇੱਕ ਬੰਦਾ ਹਵਾਲਾਤੀ ਬੈਠਾ ਸੀ, ਉਹਨੇ ਸਾਨੂੰ ਉਹਦਾ ਹੁਲੀਆ ਬਸ ਦੱਸਿਆ ਵੀ ਇਸ ਤਰ੍ਹਾਂ ਬਜ਼ੁਰਗ ਬੰਦਾ, ਇੰਨੀ ਉਮਰ ਦਾ, ਬੱਗੀ ਦਾੜ੍ਹੀ ਅਤੇ ਉਹਦੇ ਜਿਹੜੀ ਪੱਗ ਹੈ ਇਹ ਨੀਲੀ ਪੱਗ ਐ ਠੋਕ ਕੇ ਬੱਧੀ ਸੀ, ਵੀ ਪੇਚ ਪੇਚ ਦਰ ਪੇਚ ਬੱਧੀ ਸੀ। ਉਸ ਬੰਦੇ ਨੇ ਦੱਸਿਆ ਲਈ ਉਹ ਪਿੱਛੇ ਆ।
ਪੰਜਾਬ ਦੇ ਉਸ ਕਾਲੇ ਦੌਰ ਦੀ ਤੁਹਾਨੂੰ ਦਾਸਤਾਨ ਸੁਣਾਵਾਂਗੇ ਕਿ ਉਸ ਸਮੇਂ ਦੀ ਪੁਲਿਸ ਨੇ, ਪੁਲਿਸ ਅਫਸਰਾਂ ਨੇ ਕਿਵੇਂ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ। ਸਾਡੇ ਨਾਲ ਇਸ ਦੌਰੇ ਦੇ ਵਿੱਚ ਉਸ ਸਮੇਂ ਦੇ ਤਤਕਾਲੀ ਸਿਪਾਹੀ ਸੀ, ਜਿਹੜੇ ਕਾਂਸਟੇਬਲ ਸੀ, ਸਤਵੰਤ ਸਿੰਘ ਵੀ ਮੌਜੂਦ ਰਹਿਣਗੇ। ਅਸੀਂ ਕਰਮਿੱਤੀ ਦੇ ਵਿੱਚ ਆਏ ਹਾਂ, ਫਿਰੋਜ਼ਪੁਰ ਦਾ ਇਹ ਪਿੰਡ ਹੈ। ਇਸ ਘਰ ਦੇ ਬਾਹਰ ਅਸੀਂ ਮੌਜੂਦ ਹਾਂ। ਬਲਦੇਵ ਸਿੰਘ ਸੀ ਇਹਨਾਂ ਦੇ ਇੱਕ ਸਿੱਖ ਵਿਅਕਤੀ ਸੀ ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਉਸ ਦਾ ਮੁਕਾਬਲਾ ਬਣਾ ਦਿੱਤਾ ਹੈ ਤੇ ਪੂਰੀ ਕਹਾਣੀ, ਜ਼ੁਲਮ ਦੀ ਦਾਸਤਾਨ, ਉਸ ਕਾਂਸਟੇਬਲ ਦੀ ਜ਼ਬਾਨੀ ਤੇ ਪਰਿਵਾਰ ਦੀ ਜ਼ਬਾਨੀ ਸੁਣਾਂਗੇ ਕਿ ਕਿਸ ਤਰ੍ਹਾਂ ਉਸ ਸਮੇਂ ਦੇ ਜ਼ਾਲਮ ਅਫਸਰਾਂ ਨੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ ਕੋਹ ਕੋਹ ਕੇ ਮਾਰ ਦਿੱਤਾ। ਆਓ ਸੁਣਦੇ ਹਾਂ। ਸਾਡੇ ਨਾਲ ਭਾਈ ਬਲਦੇਵ ਸਿੰਘ ਦਾ ਪਰਿਵਾਰ ਮੌਜੂਦ ਰਹੇਗਾ ਇਸ ਇੰਟਰਵਿਊ ਦੇ ਵਿੱਚ, ਉਸ ਸਮੇਂ ਦੇ ਤਤਕਾਲੀ ਕਾਂਸਟੇਬਲ ਵੀ ਮੌਜੂਦ ਰਹਿਣਗੇ। ਪੂਰੀ ਤੁਹਾਨੂੰ ਜ਼ੁਲਮ ਦੀ ਦਾਸਤਾਨ ਸੁਣਾਵਾਂਗੇ ਕਿ ਉਸ ਸਮੇਂ ਦੇ ਅਫਸਰਾਂ ਨੇ ਕਿਵੇਂ ਤਰੱਕੀਆਂ ਲੈਣ ਦੇ ਲਈ, ਕਿਵੇਂ ਮੋਢਿਆਂ ਤੇ ਸਟਾਰ ਲਵਾਉਣ ਦੇ ਲਈ ਪੰਜਾਬ ਦੇ ਵਿੱਚ ਸਿੱਖੀ ਦਾ ਘਾਣ ਕੀਤਾ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆ ਕਮੇਟੀ ਇਹ ਪਿੰਡ ਆ, ਇਸ ਪਿੰਡ ਦੀ ਦਾਸਤਾਨ ਤੁਹਾਨੂੰ ਸੁਣਾਵਾਂਗੇ ਕਿਵੇਂ ਭਾਈ ਬਲਦੇਵ ਸਿੰਘ ਨੂੰ ਚੱਕਿਆ ਤੇ ਉਸ ਤੋਂ ਬਾਅਦ ਉਸ ਨੂੰ ਜਿਹੜਾ ਮਾਰ ਦਿੱਤਾ ਗਿਆ, ਉਸ ਨੂੰ ਸ਼ਹੀਦ ਕਰ ਦਿੱਤਾ ਗਿਆ। ਗੱਲਬਾਤ ਕਰਦੇ ਆ, ਉਹਨਾਂ ਦੇ ਪੁੱਤ ਸਾਡੇ ਨਾਲ ਮੌਜੂਦ ਨੇ, ਸਾਡੇ ਨਾਲ ਕਾਂਸਟੇਬਲ ਵੀ ਮੌਜੂਦ ਨੇ ਤੇ ਪਰਿਵਾਰਕ ਮੈਂਬਰ ਨੇ ਇਹਨਾਂ ਦੇ ਨੇੜਲੇ ਇੱਥੇ, ਇਹ ਵੀ ਉਹਨਾਂ ਦੇ ਨਾਲ ਮੁਲਾਕਾਤ ਕਰਦੇ ਸੀ। ਉਹਨਾਂ ਦੀ ਭੈਣ ਵੀ ਸਾਡੇ ਨਾਲ ਇਸ ਇੰਟਰਵਿਊ ਦੇ ਵਿੱਚ ਮੌਜੂਦ ਰਹਿਣਗੇ। ਸਭ ਤੋਂ ਪਹਿਲਾਂ ਅਸੀਂ ਉਸ ਸਮੇਂ ਦੇ ਜਿਹੜੇ ਤਤਕਾਲੀ ਕਾਂਸਟੇਬਲ ਨੇ, ਜਿਨ੍ਹਾਂ ਦੇ ਸਾਹਮਣੇ ਸਭ ਕੁਝ ਹੋਇਆ, ਤੇ ਉਹਨਾਂ ਤੋਂ ਗੱਲਬਾਤ ਤੋਰਦੇ ਹਾਂ ਤੇ ਫਿਰ ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ। ਭਾਈ ਸਾਹਿਬ, ਕਿਸ ਤਰ੍ਹਾਂ ਗੱਲਬਾਤ ਚੱਲਦੀ ਆ, ਕਿਵੇਂ ਆਪਾਂ ਭਾਈ ਬਲਦੇਵ ਸਿੰਘ ਦਾ ਜ਼ਿਕਰ ਕਰਦੇ ਹਾਂ, ਕਿਵੇਂ ਉਹਨਾਂ ਨੂੰ ਚੱਕਿਆ ਜਾਂਦਾ, ਕਿਵੇਂ ਤੁਹਾਡੇ ਸਾਹਮਣੇ ਤਸੀਹੇ ਦਿੱਤੇ ਗਏ?
ਠੀਕ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਬਲਦੇਵ ਸਿੰਘ ਦਾ ਜਿਹੜਾ ਮੁਕਾਬਲਾ ਹੁੰਦਾ ਮੈਂ ਤਾਂ ਵੇਖਿਆ, ਕਿਉਂਕਿ ਮੇਰੀ ਡਿਊਟੀ ਸੀ ਸੀ ਆਈ ਮੋਗਾ, ਤੇ ਉਹ ਤੋਂ ਬਾਅਦ ਚ ਜਦੋਂ ਕਨਫਰਮ ਕੀਤਾ ਵੀ ਇਹ ਤਲਵੰਡੀ ਭਾਈ ਤੋਂ ਚੱਕਿਆ ਗਿਆ ਫਾਟਕਾਂ ਤੋਂ, ਤੇ ਨਗਿੰਦਰ ਸਿੰਘ ਰਾਣਾ ਐਸ ਐਚ ਓ ਸੀਗਾ, ਉਹ ਉਹਨੇ ਚੱਕਿਆ ਸੀਗਾ, ਕੋਤਵਾਲੀ ਫਰੀਦਕੋਟ ਆਏ ਨੇ, ਉਹਨਾਂ ਨੇ ਅੱਠ ਦਿਨ ਰੱਖਿਆ। ਉਸ ਤੋਂ ਬਾਅਦ ਫਿਰ ਇਹਨੂੰ ਲੈ ਗਏ ਸੀ ਆਈ ਫਰੀਦਕੋਟ, ਉੱਥੇ ਵੀ ਪੱਚੀ ਦਿਨ ਰੱਖਣ ਤੋਂ ਬਾਅਦ ਫਿਰ ਇਹਨੂੰ ਦਿੱਤਾ ਡੀ ਐਸ ਪੀ, ਨਾ ਅੱਜ ਕੱਲ੍ਹ ਡੀ ਐਸ ਪੀ ਰਿਟਾਇਰ ਹੈ ਦਰਸ਼ਨ ਸਿੰਘ ਸੰਧੂ, ਉਦੋਂ ਐਸ ਐਚ ਓ ਬੱਧਨੀ ਲੱਗਾ ਸੀਗਾ। ਤੇ ਅਸੀਂ ਇੱਧਰੋਂ ਸੀ ਆਈ ਵੱਲੋਂ ਕੁਲਵੰਤ ਸਿੰਘ ਕੰਤਾ ਤੇ ਉੱਧਰੋਂ ਡੀ ਐਸ ਪੀ ਜਿਹੜਾ ਰਿਟਾਇਰਡ ਦਰਸ਼ਨ ਸਿੰਘ ਸੰਧੂ, ਉਹ ਬਲਦੇਵ ਸਿੰਘ ਕਰਮਿੱਤੀ ਨੂੰ ਲੈ ਕੇ ਆਇਆ ਸੀਗਾ। ਬਲਦੇਵ ਸਿੰਘ ਕਰਮਿੱਤੀ ਨੂੰ ਦਰਸ਼ਨ ਸਿੰਘ ਸੰਧੂ ਨੇ ਆਪਦੇ ਸਰਵਿਸ ਰਿਵਾਲਵਰ ਨਾਲ ਛੇ ਗੋਲੀਆਂ ਮਾਰੀਆਂ, ਪਰ ਉਹ ਡਿੱਗਿਆ ਨਹੀਂ। ਉਹਦੇ ਨਾਲ ਹੀ ਖੜਾ ਸੀ ਏ ਐਸ ਆਈ ਅਜਮੇਰ ਸਿੰਘ, ਉਹਨੇ ਏ ਕੇ ਛਪੰਜਾ ਦਾ ਬਰਸਟ ਮਾਰ ਕੇ ਤੇ ਫਿਰ ਉਹਨੂੰ ਸ਼ਹੀਦ ਕੀਤਾ ਜੀ। ਇਸ ਤਰ੍ਹਾਂ ਮਤਲਬ ਵੀ ਬਲਦੇਵ ਸਿੰਘ ਦਾ ਇਹ ਮੁਕਾਬਲਾ ਕੀਤਾ ਜੀ।
ਫਿਰ ਕੀ, ਫਿਰ ਉਸ ਤੋਂ ਬਾਅਦ ਕਿੱਥੇ ਲੈ ਜਾਂਦੇ ਨੇ?
ਉਸ ਤੋਂ ਬਾਅਦ ਫਿਰ ਇਹ ਜਿਹੜੀ ਡੈੱਡ ਬੋਡੀ ਹੈ, ਇਹਦੀ ਡੈੱਡ ਬੋਡੀ ਦਰਸ਼ਨ ਸਿੰਘ ਸੰਧੂ ਲਿਜਾ ਕੇ ਤੇ ਪਤਾ ਨਹੀਂ ਉਹਨੇ ਕਿੱਥੇ ਖੁਰਦ-ਬੁਰਦ ਕੀਤੀ, ਕਿਵੇਂ ਨਹੀਂ ਕੀਤੀ, ਉਹ ਉਹ ਜਾਣਦੇ ਆ।
ਤੁਹਾਡੇ ਅੱਖਾਂ ਦੇ ਸਾਹਮਣੇ ਗੋਲੀਆਂ ਮਾਰੀ?
ਹਾਂ, ਗੋਲੀਆਂ, ਕਿਉਂਕਿ ਮੇਰੇ ਕੋਲੇ ਹੱਥ ਕੜੀ ਸੀ ਕੁਲਵੰਤ ਸਿੰਘ ਕੰਤੇ ਦੀ, ਤੇ ਮੈਂ ਮਤਲਬ ਬੈਠਾ ਸੀਗਾ ਵਿੱਚ ਕੈਂਟਰ ਦੇ, ਤੇ ਮੇਰੇ ਸਾਹਮਣੇ ਮਤਲਬ ਮੈਂ ਵੇਖੀ ਜਾਂਦਾ ਵੀ ਇਹਨੇ ਮਤਲਬ ਗੋਲੀਆਂ ਮਾਰੀਆਂ ਦਰਸ਼ਨ ਸਿੰਘ ਸੰਧੂ ਨੇ, ਜੋ ਅੱਜ ਕੱਲ੍ਹ ਡੀਐਸਪੀ ਰਿਟਾਇਰ ਹੈ, ਤੇ ਮੇਰੇ ਕੋਲ ਆਏ ਵੀ ਤਿੰਨ ਚਾਰ ਵਾਰੀ ਰਾਜੀਨਾਮੇ ਵਾਸਤੇ ਆਉਂਦੇ ਆ, ਮਿੰਨਤਾਂ ਤਰਲੇ ਕਰਦੇ ਆ। ਤੇ ਉਹਨੇ ਉਹ ਉਹਦੀਆਂ ਛੇ ਗੋਲੀਆਂ ਡਿੱਗਿਆ ਨਹੀਂ ਆ, ਉਹ ਅਜਮੇਰ ਸਿੰਘ ਨੇ ਇੱਕ ਇੱਕ ਛਪੰਜਾ ਦਾ ਬਰਸਟ ਮਾਰ ਕੇ ਉਹਨੂੰ ਡਿੱਗ ਗਿਆ। ਇਹ ਮੁਕਾਬਲਾ ਮੇਰੇ ਸਾਹਮਣੇ ਇਸ ਤਰ੍ਹਾਂ ਕੀਤਾ।
ਸਾਡੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ। ਗੱਲਬਾਤ ਅਸੀਂ ਕਾਂਸਟੇਬਲ ਦੇ ਨਾਲ ਵੀ ਕਰਵਾਈ, ਕਿਸ ਤਰ੍ਹਾਂ ਗੋਲੀਆਂ ਮਾਰੀਆਂ ਗਈਆਂ, ਉਸ ਤੋਂ ਬਾਅਦ ਫਿਰ ਕਿੱਥੇ ਉਸ ਮ੍ਰਿਤਕ ਦੇਹ ਨੂੰ ਲੈ ਗਏ, ਕੁਝ ਨਹੀਂ ਪਤਾ। ਤੁਹਾਡਾ ਨਾਮ ਕੀ ਹੈ ਜੀ?
ਨਿਰਮਲ ਸਿੰਘ ਜੀ।
ਕੀ ਲੱਗਦੇ ਹੋ ਤੁਸੀਂ ਬਲਦੇਵ ਸਿੰਘ ਦੇ?
ਪੁੱਤਰ ਆ ਜੀ।
ਜਦੋਂ ਪੁਲਿਸ ਚੱਕ ਕੇ ਲੈ ਕੇ ਜਾਂਦੀ ਹੈ, ਕਿਸ ਅਵਸਥਾ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ? ਤੁਹਾਡੀ ਕਿੰਨੀ ਕੁ ਉਮਰ ਸੀ ਉਸ ਸਮੇਂ?
ਮੈਂ ਜੀ ਦਸਵੀਂ ਚ ਪੜ੍ਹਦਾ ਸੀ ਉਦੋਂ।
ਹੂੰ, ਪਤਾ ਕੁਛ ਮਾੜਾ ਮੋਟਾ ਤੁਹਾਨੂੰ?
ਹਾਂਜੀ, ਪਤਾ ਹੁੰਦਾ ਜੀ। ਇਹਦਾ ਸਾਡੇ ਟਰੱਕ ਸੀ ਸਾਡੇ ਕੋਲੇ, ਤੇ ਉਹ ਟਰੱਕ ਸਪੈਸ਼ਲ ਲੱਗੀ ਸੀ ਤਲਵੰਡੀ, ਤੇ ਰੋਟੀਆਂ ਲੈ ਕੇ ਗਏ ਉਹਨਾਂ ਦੇ।
ਹੂੰ
ਸਾਡੇ ਡਰਾਈਵਰ ਸੀਗੇ ਜਿਹੜੇ ਮੇਰੇ ਚਾਚੇ ਹੋਣੀ ਸੀ, ਉਹ ਸਪੈਸ਼ਲ ਲਾਉਂਦੇ ਸੀ ਟਰੱਕਾਂ ਤੇ ਤਲਵੰਡੀ ਭਾਈ। ਇਹ ਫਾਟਕਾਂ ਤੇ ਪੁਲਿਸ ਫਰੀਦਕੋਟ ਤੋਂ ਆਈ ਆ ਕੋਈ, ਉਹਨਾਂ ਦਾ ਨਾਂ ਦੱਸਦੇ ਸੀਗੇ ਰਾਣਾ, ਰਾਣਾ ਦੱਸਦੇ ਸੀਗੇ ਉਹਨਾਂ ਦਾ ਨਾਂ, ਫਰੀਦਕੋਟ ਦਾ ਸੀਗਾ ਉਹ। ਤੇ ਇੱਥੇ ਬਾਲਾ ਸੀਗਾ ਬੂਈਆਂ ਵਾਲੇ ਦਾ, ਟੌਟ ਬਾਲਾ ਸੀਗਾ, ਉਹਨੇ ਮੁਖਬਰੀ ਕਰਕੇ ਚੁਕਾਇਆ ਸੀਗਾ। ਉੱਥੋਂ ਜਦੋਂ ਪਤਾ ਕੀਤਾ ਵੀ ਫਰੀਦਕੋਟ ਲੈ ਗਏ, ਅਸੀਂ ਫਰੀਦਕੋਟ ਬਹੁਤ ਚਿਰ ਜਾਂਦੇ ਰਹੇ, ਸਾਡੇ ਪਿੰਡ ਦੀ ਪੰਚਾਇਤ ਵੀ ਜਾਂਦੀ ਰਹੀ ਬਹੁਤ ਚਿਰ ਉੱਥੇ ਪਿੱਛੇ, ਕੋਈ ਉਹਨਾਂ ਨੇ ਸੂਹ ਪਤਾ ਦੱਸਿਆ ਨਹੀਂ ਉਹਨਾਂ ਨੇ। ਸਾਨੂੰ ਕਿਸੇ ਤੋਂ ਸੂਹ ਮਿਲੀ ਸੀਗੀ ਕੋਤਵਾਲੀ ਦੇ ਵਿੱਚ ਆ। ਉਹ ਕੋਤਵਾਲੀ ਦੇ ਵਿੱਚ ਪਿੱਛੇ ਅਸੀਂ ਪੰਚਾਇਤ ਲੈ ਗਏ, ਉਹਨਾਂ ਨੇ ਪੰਚਾਇਤ ਨੂੰ ਫੜ ਕੇ ਤੇ ਉੱਥੇ ਪਟੇ ਮਾਰੇ ਉਹਨਾਂ ਦੇ ਪੰਚਾਇਤ ਦੇ, ਜਿਹੜੇ ਪਿੱਛੇ ਪੰਚਾਇਤ ਗਈ ਸੀ। ਚਾਰ ਜਣਿਆਂ ਨੂੰ ਅੰਦਰ ਬੁਲਾ ਲਿਆ ਉਹਨਾਂ ਨੇ, ਪੰਚਾਇਤ ਨੂੰ, ਤੇ ਉੱਥੇ ਫੜ ਕੇ ਉਹਨਾਂ ਦੇ ਪਟੇ ਮਾਰੇ।
ਪੰਚਾਇਤ ਨੂੰ ਵੀ, ਹੂੰ
ਜਿਹੜਾ ਏਐਸਆਈ ਸੀਗਾ ਜਿਹਨੇ ਸਾਨੂੰ ਸਾਨੂੰ ਗਾਂਹ ਦੀ ਗਾਂਹ ਸੁੰਦਕ ਮਿਲੀ ਸੀ ਵੀ ਇਹ, ਉਹਨੇ ਦੱਸਿਆ ਵੀ ਇੱਥੇ ਆ, ਉਹ ਕਹਿੰਦਾ ਤੁਹਾਡੀ ਗੱਲ ਕਰਾ ਦਿੰਦੇ ਆ, ਪੈਸਿਆਂ ਨਾਲ ਨਿਬੜ ਜੂਗੀ।
ਹੂੰ ਹੂੰ ਹੂੰ
ਪਰ ਰਾਣੇ ਨੇ ਉਹ ਗੱਲ ਮੰਨੀ ਨਹੀਂ।
ਹੂੰ
ਪੰਚਾਇਤ ਦੇ ਵੀ ਮਾਰੀਆਂ, ਪਟੇ ਮਾਰੇ, ਤੇ ਉਹਨਾਂ ਨੂੰ ਫੜ ਕੇ ਰੱਖਿਆ, ਫਿਰ ਸਿਫਾਰਸ਼ ਪਵਾ ਕੇ ਉਹਨਾਂ ਨੂੰ ਛੁਡਾਇਆ।
ਹੂੰ
ਉਹਨਾਂ 'ਚ ਉਹਨਾਂ ਰਿਸ਼ਤੇਦਾਰ ਸੀ ਕੋਈ, ਉਹਨਾਂ ਦੀ ਸਿਫਾਰਸ਼ ਨਾਲ ਛੱਡੇ ਉਹ।
ਹੂੰ
ਉਦੋਂ ਬਾਅਦ ਕੋਈ ਪਤਾ ਨਹੀਂ ਲੱਗਾ ਕਿੱਥੇ ਲੈ ਗਏ। ਬਾਅਦ 'ਚ ਪਤਾ ਲੱਗਾ ਵੀ ਵੱਧਣੀ ਲੈ ਗਏ ਆ।
ਹੂੰ
ਇੱਕ ਸੀਗਾ ਵੱਡੇ ਘਰ ਤੋਂ, ਸ਼ਾਇਦ ਮੇਰਾ ਕੰਤਾ ਹੀ ਹੋਊਗਾ ਉਹਦਾ ਨਾਂ, ਉਹਨੇ ਆ ਕੇ ਦੱਸਿਆ ਸੀਗਾ ਕਿ ਨਾ ਇੱਕ ਵਾਰੀ ਉਹਨੇ ਦੱਸਤਾ ਵੀ ਉੱਥੇ ਹੈਗਾ ਵੱਧਣੀ, ਤੇ ਬਾਅਦ 'ਚ ਉਹ ਕਹਿੰਦਾ ਵੀ ਮੈਨੂੰ ਮਾਰ ਦੇਣਗੇ, ਮੈਨੂੰ ਡਰਾਇਆ ਬਹੁਤ ਆ। ਉਹ ਕਹਿੰਦੇ ਵੀ ਬਾਹਰ ਜਾ ਕੇ ਗੱਲ ਕੀਤੀ ਕੋਈ ਤੇ ਮਾਰ ਦਿਆਂਗੇ, ਤੇ ਇਹਨੂੰ ਵੀ ਮੁੜ ਕੇ ਉਹਨੇ ਨਹੀਂ ਦੱਸਿਆ। ਤੇ ਸਾਨੂੰ ਤਾਂ ਬਹੁਤ ਚਿਰ ਪਿੱਛੋਂ ਪਤਾ ਲੱਗਾ ਵੀ ਉਹਨਾਂ ਨੇ ਮੁਕਾਬਲਾ ਬਣਾ ਤਾ।
ਇੰਨਾ ਹੀ ਸਾਨੂੰ ਤਾਂ ਪਤਾ ਜੀ, ਅਸੀਂ ਤਾਂ ਮਹੀਨਾ ਡੇਢ ਮਹੀਨਾ।
ਉਮਰ ਬਹੁਤ ਉਮਰ ਵੀ ਤੁਹਾਡੀ ਬਹੁਤ ਘੱਟ ਸੀ ਉਸ ਸਮੇਂ।
ਹਾਂਜੀ, ਘੱਟ ਸੀਗੀ ਉਮਰ।
ਹੂੰ। ਕਿਸ ਤਰ੍ਹਾਂ ਦੀ ਅ, ਸਜ਼ਾ ਚਾਹੁੰਦੇ ਹੋ ਉਹਨਾਂ ਅਫਸਰਾਂ ਨੂੰ? ਕਈ ਅਫਸਰ ਹਜੇ ਵੀ ਜਿਉਂਦੇ ਨੇ, ਲੰਮਾ ਸਮਾਂ ਹੋ ਗਿਆ ਤੁਹਾਨੂੰ ਕੇਸ ਲੜਦੇ ਨੂੰ ਇਹ।
ਅਸੀਂ ਆਨੇ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਹੂੰ।
ਸਾਡਾ ਘਰ ਬਹੁਤ ਬਰਬਾਦ ਹੋਇਆ ਉਹਨਾਂ ਦੀ ਵਜ੍ਹਾ ਨਾਲ।
ਹੂੰ।
ਸਾਡਾ ਬਹੁਤ ਵਧੀਆ ਕੰਮ ਚੱਲਦਾ ਸੀਗਾ ਅਤੇ ਸਾਨੂੰ ਬਹੁਤ ਘਾਟਾ ਪਿਆ।
ਹੂੰ। ਮੁੜ ਕੇ ਸੈੱਟ ਨਹੀਂ ਆਇਆ ਕਾਰੋਬਾਰ?
ਨਹੀਂ ਸੈੱਟ ਆਇਆ ਜੀ।
ਹੂੰ।
ਅਸੀਂ ਤਾਂ ਪੁਲਿਸ ਫੜ ਕੇ ਲੈ ਜਾਂਦੀ ਸਾਨੂੰ ਵੀ ਬਾਅਦ 'ਚ।
ਤੁਹਾਨੂੰ ਵੀ ਲੈ ਜਾਂਦੇ ਸੀ?
ਲੈ ਜਾਂਦੀ ਸੀਗੀ। ਅਸੀਂ ਤਾਂ ਘਰੋਂ ਭੱਜ ਕੇ ਆਪਦਾ ਬਾਹਰ ਅੰਦਰ ਰਹਿ ਕੇ ਆਪਦਾ ਗੁਜ਼ਾਰਾ ਕਰਦੇ ਸੀਗੇ।
ਹੂੰ।
ਅਤੇ ਹੁਣ ਅਸੀਂ ਚੱਲ ਬਾਹਰ ਜਾ ਵੜਿਆ ਮੈਂ ਅਤੇ ਆਪਦਾ ਮਾੜਾ ਮੋਟਾ ਸਾਡਾ ਗੁਜ਼ਾਰਾ ਹੋਣ ਲੱਗਾ ਅਤੇ ਸਾਡਾ ਬਹੁਤ ਨੁਕਸਾਨ ਹੋਇਆ।
ਹੂੰ। ਸਾਡੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਨੇ। ਤੁਹਾਡੇ ਕੀ ਲੱਗਦੇ ਸੀ ਤੁਹਾਡੀ?
ਮੇਰੇ ਪਿਤਾ ਜੀ ਸੀ।
ਹੂੰ, ਤੁਸੀਂ ਫਿਰ ਤੁਹਾਡੀ ਤੁਹਾਡੀ ਕਿੰਨੀ ਕੁ ਉਮਰ ਸੀ ਉਸ ਸਮੇਂ?
ਬਸ ਮੈਂ ਦੋ ਸਾਲ ਛੋਟੀ ਹਾਂ ਤੋਂ।
ਦੋ ਸਾਲ ਛੋਟੀ ਸੀ।
ਹਾਂਜੀ।
ਹੂੰ। ਤੇ ਹੁਣ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਤੁਸੀਂ ਵੀ ਇਨਸਾਫ ਲਈ ਲੜਾਈ ਲੜ ਰਹੇ ਹੋ, ਕੇਸ ਚੱਲ ਰਿਹਾ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਨਾ ਅਫਸਰਾਂ?
ਬਸ ਇਨਸਾਫ ਮਿਲਣਾ ਚਾਹੀਦਾ।
ਹੂੰ।
ਜਿਹੜੇ ਪਿਤਾ ਦੀ ਘਾਟ ਉਹ ਸਭ ਨੂੰ ਪਤਾ ਕਿੰਨੀ ਹੁੰਦੀ, ਕਿੰਨੀ ਲੋੜ ਹੁੰਦੀ ਉਸ ਟਾਈਮ 'ਤੇ ਪਿਤਾ ਦੀ, ਕਿੰਨਾ ਸੀ ਜਿਹੜੀ।
ਹੂੰ। ਤੁਹਾਡੀ ਉਮਰ ਵੀ ਬੜੀ ਘੱਟ ਸੀ ਪਾ, ਫਿਰ ਬਹੁਤ ਔਖਾ ਚੱਲਿਆ ਹੋਣਾ ਅੱਗੇ।
ਹਾਂਜੀ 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 ਬਹੁਤ ਤਸ਼ੱਦਦ ਬਹੁਤ ਆਉਂਦੀ ਸੀ, ਬਹੁਤ ਘੇਰਾ ਪਾਉਂਦੀ ਸੀ। ਬਸ ਐਂ ਡਰ ਡਰ ਕੇ ਉਦੋਂ ਅਸੀਂ ਟਾਈਮ ਜਦੋਂ ਕੱਢਦੇ ਸੀ, ਬਹੁਤ ਔਖਾ ਸੀ ਉਹ ਟਾਈਮ ਤਾਂ ਜਦੋਂ ਸੀਗਾ।
ਹੂੰ। ਫਿਰ ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਪੁਲਿਸ ਨੇ ਮੁਕਾਬਲਾ ਬਣਾ ਦਿੱਤਾ, ਫਿਰ ਫਿਰ ਅ, ਅਗਲਾ ਫਿਰ ਕਿਵੇਂ ਤੁਹਾਡਾ ਸਟੈਪ ਰਿਹਾ ਤੇ ਕਿਵੇਂ ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲਿਆ, ਸਾਰਾ ਕਾਰੋਬਾਰ ਹੀ ਜਦੋਂ ਰੁਕ ਗਿਆ?
ਉਦੋਂ ਬਾਅਦ 'ਚ ਵੀ ਅਸੀਂ ਤਾਂ ਇਹ ਅੱਗਾ ਪਿੱਛਾ ਕਰਕੇ ਆਪਦੇ ਖੇਤੀ ਕਰਦੇ ਰਹੇ ਅਤੇ ਐਂ ਟਾਈਮ ਪਾਸ ਕਰਦੇ ਰਹੇ।
ਹੂੰ। ਹੂੰ।
ਜਿਹੜਾ ਹੁਣ ਸਾਡੇ ਤੋਂ ਰਿਹਾ ਨਹੀਂ ਸੀ ਵੱਡਾ ਕੋਈ, ਅਤੇ ਅਸੀਂ ਐਂ ਕਿਵੇਂ ਨਾ ਕਿਵੇਂ ਆਪਦਾ ਗੁਜ਼ਾਰਾ ਕਰਦੇ ਰਹੇ ਜੀ।
ਹੂੰ। ਹੂੰ।
ਪੜ੍ਹਾਈ ਵੀ ਨਹੀਂ ਪੂਰੀ ਕਰ ਸਕੇ।
ਹੂੰ।
ਉਹ ਤੋਂ ਬਾਅਦ ਪੁਲਿਸ ਪੈਂਦੀ ਸੀਗੀ ਸਾਨੂੰ ਵੀ, ਜਦੋਂ ਮਰਜ਼ੀ ਆ ਜਾਂਦੇ ਸੀ ਪੁਲਿਸ ਵਾਲੇ।
ਹੂੰ। ਹੂੰ। ਤੁਹਾਨੂੰ ਵੀ ਲੈ ਜਾਂਦੇ ਜਾ ਕੇ?
ਹਾਂ ਜੀ, ਲੈ ਜਾਂਦੇ ਸੀਗੇ, ਭੱਜ ਜਾਂਦੇ ਸੀ, ਤਾਂ ਰਹਿੰਦੇ ਨਹੀਂ ਸੀ ਘਰੇ ਜੀ।
ਤੁਹਾਨੂੰ ਵੀ? ਹਾਂ।
ਕਿਤੇ ਖੇਤ ਪੈਣਾ, ਕਿਤੇ ਕਿਸੇ ਦੇ ਘਰੇ ਪੈਣਾ।
ਲੁੱਕ ਕੇ ਜਾਣੀ ਕਿ ਬਚਣਾ ਪੈਂਦਾ ਸੀ।
ਹਾਂ ਲੋ ਹਾਂ ਹਾਂ ਲੁੱਕ ਕੇ ਬਚਣਾ ਪੈਂਦਾ ਸੀ ਜੀ।
ਹਾਂ। ਕਿੰਨਾ ਕਿੰਨਾ ਫਿਰ ਪੜ੍ਹੇ ਤੁਸੀਂ, ਫਿਰ ਕਿੰਨੀ ਕੁ ਤੱਕ ਪੜ੍ਹਾਈ ਹੋਈ?
ਮੈਂ ਦਸਵੀਂ ਜਦੋਂ ਮੁੜ ਕੇ ਜਦੋਂ ਇਹਨੇ ਮੁਕਾਬਲਾ ਬਣਾ ਤਾ, ਮੁੜ ਕੇ ਪੜ੍ਹਿਆ ਨਹੀਂ ਉਦੋਂ ਅਗਾਂਹ।
ਹੂੰ।
ਉੱਥੇ ਪੁਲਿਸ ਉੱਥੇ ਵੀ ਥਾਣੇ ਜ- ਜਾਂਦੀ ਸੀ, ਸਕੂਲ ਦੇ ਵਿੱਚ ਵੀ ਇੱਕ ਵਾਰੀ ਗਈ ਸੀਗੀ।
ਹੂੰ। ਹੂੰ।
ਹੁਣ ਮੈਂ ਸਕੂਲ ਜਾਣੋਂ ਹਟ ਗਿਆ।
ਕਦੇ ਐਸ ਜੀ ਪੀ ਸੀ ਨੇ ਜਾਂ ਕਿਸੇ ਹੋਰ ਸਿੱਖ ਜਥੇਬੰਦੀ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ ਕਦੇ?
ਨਹੀਂ ਜੀ, ਕਿਸੇ ਨੇ ਨਹੀਂ ਕੀਤੀ।
ਹੂੰ। ਸਾਡੇ ਨਾਲ ਉਸ ਸਮੇਂ ਦੇ ਬਜ਼ੁਰਗ ਵੀ ਨੇ ਜਿਹੜੇ ਉਸ ਸਮੇਂ ਥਾਣੇ ਦੇ ਵਿੱਚ ਉਹਨਾਂ ਨੂੰ ਅ, ਮਿਲ ਕੇ ਆਉਂਦੇ ਰਹੇ ਜਦੋਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਬਜ਼ੁਰਗੋ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ।
ਕਦੋਂ Bhai Baldev Singh ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਜਾਂਦੀ ਹੈ, ਤੁਹਾਨੂੰ ਪੂਰੀ, ਕਿਉਂਕਿ ਤੁਹਾਡੀ ਉਮਰ ਤਾਂ ਕਾਫੀ ਆ, ਤੁਸੀਂ ਨੇ ਦੇਖਿਆ ਹੋਣਾ, ਸਾਰੀ ਉਹ ਦਾਸਤਾਨ ਸੁਣੀ ਹੋਣੀ ਹੈ।
ਹਾਂਜੀ, ਮੈਂ ਇੱਥੋਂ ਤਲਵੰਡੀ ਨੂੰ ਜਾ ਰਿਹਾ ਸੀਗਾ ਜੀ ਅਤੇ ਇਹ ਰਸਤੇ ਦੇ ਵਿੱਚ ਇਹ ਲਮ ਲਮਰੇਟਾ ਸਕੂਟਰ 'ਤੇ ਜਾ ਰਹੇ ਸੀ ਤਲਵੰਡੀ ਨੂੰ ਅਤੇ ਇਹਨਾਂ ਨੇ ਮੈਨੂੰ ਸਕੂਲ ਸਾਡਾ ਪਿੰਡ ਤੋਂ ਬਾਹਰ ਆ, ਤਲਵੰਡੀ ਵਾਲੇ ਰਸਤੇ 'ਤੇ ਆ, ਉਹ ਸਕੂਲ ਕੋਲੇ ਖੜ੍ਹਿਆ ਕੇ ਅਤੇ ਮੈਨੂੰ ਤਲਵੰਡੀ ਨੂੰ ਲੈ ਗਏ।
ਹੂੰ। ਹੂੰ।
ਮੈਂ ਉਹ ਥੋੜ੍ਹਾ ਪਿੱਛੇ ਉਤਰ ਗਿਆ ਕਿ ਉਹ ਮੈਨੂੰ ਉੱਧਰ ਕੰਮ ਸੀਗਾ, ਇਹ ਫਾਟਕਾਂ 'ਤੇ ਚਲੇ ਗਏ ਆ।
ਹੂੰ।
ਫਾਟਕਾਂ ਦੇ ਅੱਗੇ ਪੁਲਿਸ ਖੜ੍ਹੀ ਸੀ ਅਤੇ ਉਹਨਾਂ ਨੇ ਇਹਨੂੰ ਗ੍ਰਿਫਤਾਰ ਕਰ ਲਿਆ। ਉਹ ਬਾਅਦ 'ਚ ਪਤਾ ਲੱਗਾ ਕਿ ਇਹ Naginder Singh Rana S H O Kotwali ਅਤੇ ਲਈ ਫਰੀਦਕੋਟ ਦੀ ਪੁਲਿਸ ਆ ਅਤੇ ਉਹਨਾਂ ਨੂੰ ਪਕੜ ਕੇ ਲੈ ਗਈ ਆ।
ਬਸ ਇਹ ਸਾਡਾ ਜਿਹੜਾ ਪਹਿਲੇ ਦਿਨ ਦਾ ਇਹ ਹੈ। ਉਦੋਂ ਬਾਅਦ ਅਸੀਂ ਜਾਂਦੇ ਰਹੇ ਹਾਂ, ਕੋਤਵਾਲੀ ਵੀ ਗਏ। ਉਦਣ ਕੋਤਵਾਲੀ ਉਹ ਰਾਣੇ ਨੇ ਸਾਨੂੰ ਫੜ ਕੇ ਉੱਥੇ ਸਾਡੀ ਬੇਇੱਜ਼ਤੀ ਕੀਤੀ, ਪਟੇ ਪੁਟੇ ਲਾਏ।
ਤੁਹਾਡੇ ਵੀ ਮਾਰੇ ਸੀ ਪਟੇ?
ਹਾਂਜੀ ਹਾਂਜੀ, ਖੁਦ ਦੇ ਜੀ।
ਹੂੰ, ਤੁਹਾਡੇ ਖੁਦ ਦੇ? ਹੂੰ। ਕੀ ਕਹਿੰਦਾ ਸੀ ਰਾਣਾ ਉਸ ਸਮੇਂ ਦਾ ਐਸਐਚਓ ਜਿਹੜਾ ਹੈਗਾ ਸੀ ਕੋਤਵਾਲੀ ਦਾ?
ਤੇ ਪਟ ਉਹ ਆਂਦਾ ਇੱਥੇ ਸਾਡੇ ਕੋਲੇ ਹੈ ਹੀ ਨਹੀਂ।
ਹਾਂ।
ਉਹ ਜਿਹੜਾ ਏਐਸਆਈ ਸੀ ਉਹਨੇ ਸਾਨੂੰ ਦੱਸਿਆ ਲਈ ਬੰਦਾ ਤੁਹਾਡਾ ਫੜਿਆ, ਉਹ ਪਿਛਲੇ ਪਾਸੇ ਹੈਗਾ।
ਹਾਂ। ਹੂੰ।
ਉਹਦੇ ਜਿਹੜਾ ਹੈਗਾ ਲਈ ਉਹਨੂੰ ਟੌਰਚਰ ਵੀ ਕੀਤਾ, ਉਹਨੂੰ ਸਾਰਾ ਕੁਛ ਕੀਤਾ।
ਹੂੰ।
ਅਤੇ ਉਦੋਂ ਬਾਅਦ ਜਿਹੜਾ ਹੈਗਾ ਲਈ ਸਾਨੂੰ ਤਾਂ ਚਲੋ ਸਾਡੇ ਹਲਕੇ ਦਾ ਐਮ ਐਲ ਏ ਛੁਡਾ ਲਿਆ ਅਤੇ ਅਸੀਂ ਤੋਂ ਉਦੋਂ ਬਾਅਦ ਇੱਕ ਦੋ ਵਾਰੀ ਐਸ ਐਸ ਪੀ ਜਸਵਿੰਦਰ ਬਰਾੜ ਨੂੰ ਵੀ ਮਿਲੇ, ਉਹ ਵੀ ਆਂਦੇ ਕੋਈ ਨਹੀਂ ਆਪਾਂ ਪੂਣ ਛਾਣ ਕਰਦੇ ਹਾਂ, ਕੌਣ ਕਿੱਥੇ ਆ, ਆਪਾਂ ਉਹਨੂੰ ਛੱਡ ਦਿਆਂਗੇ ਜੇ ਬੇਗੁਨਾਹ ਹੋਇਆ।
ਹੂੰ। ਹੂੰ। ਜਦੋਂ ਕੋਤਵਾਲੀ ਦੇ ਵਿੱਚ ਮਿਲ ਮਿਲਣ ਜਾਂਦੇ ਸੀ ਤੁਸੀਂ, ਤੁਹਾਡੀ ਕਦੇ ਮੁਲਾਕਾਤ ਕਰਵਾਈ ਉਹਨਾਂ ਨੇ ਅੰਦਰ ਕਿ ਨਹੀਂ?
ਨਹੀਂ ਜੀ ਕਰਵਾਈ, ਨਹੀਂ ਕਰਵਾਈ।
ਹਾਂ। ਹੂੰ।
ਇੱਕ ਜਦੋਂ ਸਾਡੇ ਉਹ ਪਟੇ ਲਾ ਕੇ ਸਾਨੂੰ ਹਵਾਲਾਤ 'ਚ ਬੰਦ ਕੀਤਾ, ਉੱਥੇ ਇੱਕ ਬੰਦਾ ਹਵਾਲਾਤੀ ਬੈਠਾ ਸੀ, ਉਹਨੇ ਸਾਨੂੰ ਉਹਦਾ ਹੁਲੀਆ ਬਤ ਦੱਸਿਆ ਵੀ ਇਸ ਤਰ੍ਹਾਂ ਬਜ਼ੁਰਗ ਬੰਦਾ, ਇੰਨੀ ਉਮਰ ਦਾ, ਬੱਗੀ ਦਾੜ੍ਹੀ ਅਤੇ ਉਹਦੇ ਜਿਹੜੀ ਪੱਗ ਹੈ ਇਹ ਨੀਲੀ ਪੱਗ ਐ ਠੋਕ ਕੇ ਬੱਧੀ ਸੀ, ਲਈ ਪੇਚ ਪੇਚ ਦਰ ਪੇਚ ਬੱਧੀ ਸੀ।
ਹੂੰ। ਪੇਚ ਹਾਂ।
ਉਸ ਬੰਦੇ ਨੇ ਦੱਸਿਆ ਲਈ ਉਹ ਪਿੱਛੇ ਆ,
ਹੂੰ।
ਉਹ ਸਾਹਮਣੇ ਨਹੀਂ ਸਾਡੇ ਲਿਆਂਦਾ।
ਕਿੰਨੇ ਦਿਨ ਤੁਸੀਂ ਫਿਰ ਕੋਤਵਾਲੀ ਦੇ ਗੇੜੇ ਚੱਕਰ ਮਾਰਦੇ ਰਹੇ?
ਉਹ ਤਾਂ ਜੀ ਅਸੀਂ ਪੰਜ ਸੱਤ ਦਿਨ ਜਾਂਦੇ ਹੀ ਰਹੇ ਹਾਂ, ਉਹ ਤਾਂ ਜਾਂਦੇ ਰਹੇ।
ਹੂੰ।
ਐਸ ਐਸ ਪੀ ਸਾਹਿਬ ਨੂੰ ਵੀ ਮਿਲੇ।
ਹੂੰ। ਕੋਈ ਰਾਹ ਨਹੀਂ ਪਾਇਆ ਕਿਸੇ ਨੇ?
ਨਾ ਜੀ ਨਾ, ਕਿਸੇ ਨੇ ਕੁਛ ਨਹੀਂ ਦੱਸਿਆ, ਕਿਸੇ ਨੇ ਕੁਛ ਨਹੀਂ
ਹੂੰ।
ਹਰਨੇਕ ਸਿੰਘ ਸੀ ਐਸਐਸਪੀ ਉਦੋਂ।
ਦੱਸਿਆ। S P S S S P Jaswinder Singh Brar ਸੀਗਾ, ਐਸ ਪੀ ਜਿਹੜਾ ਸੀਗਾ ਉਹ ਹਰਨੇਕ ਸਿੰਘ ਸੀਗਾ।
ਤੁਸੀਂ ਵੀ ਜਾਂਦੇ ਰਹੇ ਹੋ ਨਾਲ ਬਜ਼ੁਰਗ?
ਇਹ ਨਾਲ ਇਕੱਠੇ ਸੀ।
ਹਾਂਜੀ ਹਾਂਜੀ, ਦੋਵੇਂ ਨਾਲ ਹੀ ਜਾਂਦੇ ਰਹੇ।
ਤੁਸੀਂ ਤੁਸੀਂ ਕੀ ਦੇਖਿਆ ਉਦੋਂ ਫਿਰ ਕੋਤਵਾਲੀ ਦੇ ਵਿੱਚ?
ਬਸ ਜਿਵੇਂ ਅਸੀਂ ਉੱਥੇ ਪੰਚਾਇਤ ਤੌਰ 'ਤੇ ਗਏ, ਸਾਨੂੰ ਉਹਨਾਂ ਨੇ ਬੰਦ ਕਰਤਾ, ਬੁਰਾ ਭਲਾ ਵੀ ਕਿਹਾ, ਬੇਇੱਜ਼ਤੀ ਵੀ ਕੀਤੀ।
ਹੂੰ। ਹੂੰ।
ਚਲੋ ਫਿਰ ਸਾਨੂੰ ਤਾਂ ਸਾਡਾ ਰਿਸ਼ਤੇਦਾਰ ਐਮ ਐਲ ਏ ਸੀ, ਉਹ ਛੁਡਾ ਲਿਆ ਅਤੇ ਸਾਨੂੰ ਉਹਨਾਂ ਨੇ ਵਿਖਾਇਆ ਨਹੀਂ। ਸਾਨੂੰ ਬੰਦੇ ਨੇ ਜ਼ਰੂਰ ਦੱਸਿਆ ਵੀ ਉਹ ਮਗਰ ਬੈਰਕਾਂ 'ਚ ਤਾੜਿਆ ਹੋਇਆ।
ਬੈਰਕਾਂ ਤੜੇ।
ਹਾਂ, ਅੱਡ ਤਾੜਿਆ ਸੀ ਇਹਨੂੰ, ਹਵਾਲਾਤ 'ਚ ਹੈ ਨਹੀਂ ਸੀ, ਸਾਡੇ ਮੱਥੇ ਨਹੀਂ ਲਾਇਆ।
ਹੂੰ।
ਅਤੇ ਉਹ ਮਤਲਬ ਵੀ ਉਹ ਸਾਨੂੰ ਦੱਸਦੇ ਸੀ ਤਾਂ ਹੀ ਅਸੀਂ ਪਤਾ ਲੈਣ ਗਏ। ਅਤੇ ਉਹ ਨਗਿੰਦਰ ਸਿੰਘ ਰਾਣਾ ਸੀ, ਉਹ ਐਸ ਐਚ ਓ ਸੀ, ਉਹਨੇ ਸਾਨੂੰ ਕੁਛ ਨਹੀਂ ਪੁੱਛਿਆ, ਬਸ ਨਾਂ ਪੁੱਛ ਕੇ ਅਤੇ ਕਹਿੰਦਾ ਅੰਦਰ ਲਿਆਓ, ਹਵਾਲਾ ਦੇ ਦਿੱਤਾ ਜੀ। ਹਾਂਜੀ।
ਤੁਸੀਂ ਕਿਹੜਾ ਕਿਹੜਾ ਤਸ਼ੱਦਦ ਹੁੰਦਾ ਦੇਖਿਆ Bhai Baldev Singh ਤੇ ਉਸ ਸਮੇਂ ਤੁਸੀਂ ਜਦੋਂ ਤੁਸੀਂ ਮੌਜੂਦ ਸੀ ਨਾਲ?
ਨਹੀਂ, ਤਸ਼ੱਦਦ ਨਹੀਂ ਹੁੰਦਾ ਨਹੀਂ ਮੈਂ ਵੇਖਿਆ, ਮੈਂ ਤਾਂ ਸਿਰਫ ਮੁਕਾਬਲਾ ਹੁੰਦਾ ਵੇਖਿਆ ਅੱਖੀਂ।
ਹੂੰ। ਮੁਕਾਬਲਾ ਹੁੰਦਾ ਦੇਖਿਆ।
ਹਾਂਜੀ, ਉਹ ਮੈਂ ਤੁਹਾਨੂੰ ਦੱਸ ਦਿੱਤਾ ਵੀ ਉਹਦੇ ਦਰਸ਼ਨ ਸਿੰਘ ਸੰਧੂ ਜਿਹੜਾ ਅੱਜ ਕੱਲ੍ਹ ਰਿਟਾਇਰ ਡੀ ਐਸ ਪੀ ਹੈ, ਇਹਨੇ ਛੇ ਗੋਲੀਆਂ ਮਾਰੀਆਂ ਸੀਗੀਆਂ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ AK ਛਪੰਜਾ ਦਾ ਬਲਾਸਟ ਅਜਮੇਰ ਸਿੰਘ ਨੇ ਮਾਰਿਆ ਜੀ।
ਜਦੋਂ ਛੇ ਗੋਲੀਆਂ ਮਾਰੀਆਂ ਉਸਨੇ ਅਫਸਰ ਨੇ, ਤੇ ਤੁਸੀਂ ਕਹਿੰਦੇ ਵੀ ਲੜਾਈ ਵੀ ਹੋ ਗਈ ਸੀ ਆਪਸ ਵਿੱਚ ਜਦੋਂ ਉਹ- ਹੂੰ, ਉਹ ਕੀ ਉਹ ਕੀ ਕੀ ਕਹਾਣੀ ਸੀ?
ਹਾਂਜੀ ਹਾਂਜੀ, ਉਹ ਇਸ ਤਰ੍ਹਾਂ ਸੀਗਾ ਵੀ ਜਦੋਂ ਛੇ ਗੋਲੀਆਂ ਨਾਲ ਡਿੱਗਿਆ ਨਹੀਂ ਗਾ ਅਤੇ ਉਹਨੇ ਖੜ੍ਹੇ ਨੇ ਨਾ ਮਤਲਬ ਬਲਾਸਟ ਜਦੋਂ ਮਾਰਿਆ ਅਤੇ ਉਹ ਆਪਸ ਵਿੱਚ ਉਹਨੂੰ ਗਾਲਾਂ ਕੱਢਣ ਲੱਗ ਪਿਆ ਵੀ ਤੈਨੂੰ ਬਾਹਲੀ ਕਾਹਲੀ ਲੱਗੀ ਸੀ, ਭੈਣ ਚੋ ਮੈਂ ਜਦੋਂ ਗੋਲੀਆਂ ਮਾਰੀ ਜਾਂਦਾ।
ਹੂੰ। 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 ਹੂੰ।
ਇਹ ਆਹ ਸ਼ਬਦ ਜਿਹੜੇ ਨਾ ਉਹਨੇ ਬੋਲੇ ਅਤੇ ਵੀ ਤੈਨੂੰ ਬਾਹਲੀ ਅੱਗ ਲੱਗੀ ਸੀਗੀ।
ਹੂੰ। ਹੂੰ।
ਉਹ ਤੂੰ ਤੂੰ ਮੈਂ ਮੈਂ ਉਹਨਾਂ ਦੀ ਕਾਫੀ ਹੋਈ ਗੋਲੀ ਮਾਰਨ 'ਚ ਵੀ।
ਹੂੰ। ਹੂੰ।
ਮਤਲਬ ਵੀ ਗੋਲੀਆਂ ਮਾਰਨ 'ਚ ਵੀ ਇੱਕ ਦੂਜੇ ਦਾ ਸਮਝਦੇ ਸੀਗੇ ਵੀ ਵੀ ਕਾਹਲੇ ਸੀਗੇ ਵੀ।
ਇੰਨਾ ਕਾਹਲੇ ਸੀ ਵੀ ਉਹ ਕੀ ਉਹਨਾਂ ਨੂੰ ਫਿਰ ਉਦੋਂ ਫੀਤੀਆਂ ਦਾ ਚੱਕਰ ਸੀ ਵੀ ਸਾਨੂੰ ਤਰੱਕੀ ਮਿਲੂਗੀ?
ਹਾਂਜੀ, ਤਰੱਕੀਆਂ ਦਾ ਸਭ ਤੋਂ ਜ਼ਿਆਦਾ ਤਰੱਕੀਆਂ ਦਾ ਦੌਰ ਚੱਲਿਆ ਸੀਗਾ, ਪੈਸੇ ਦੀ ਹੋੜ ਲੱਗੀ ਸੀਗੀ ਤੇ ਕਿਸੇ ਨੂੰ ਮੋਢੇ ਲਾਲ ਕਰਨ ਦੀ, ਕਿਸੇ ਨੂੰ ਕੋਕੇ ਲਾਉਣ ਦੀ, ਕਿਸੇ ਨੂੰ ਜਾਇਦਾਦਾਂ ਬਣਾਉਣ ਦੀ, ਬਸ ਇਹ ਹੋੜ ਸੀ, ਹੋੜ 'ਚ ਮਾਰੇ ਆ।
ਹੁਣ ਲਗਾਤਾਰ ਇਨਸਾਫ ਲਈ ਡਟੇ ਹੋਏ ਹੋ, ਕੇਸ ਲੜ ਰਹੇ ਹੋ ਉਹਨਾਂ ਪਰਿਵਾਰਾਂ ਦੇ, ਤੁਹਾਡੇ ਤੇ ਵੀ ਬਹੁਤ ਟੌਰਚਰ ਹੋਇਆ, ਤੁਹਾਨੂੰ ਉਹਦੀ ਵੀ ਗੱਲਬਾਤ ਕਰਾਂਗੇ ਆਪਾਂ।
ਹਾਂਜੀ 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 ਮੈਨੂੰ ਵੀ ਇਹਨਾਂ ਨੇ ਬਾਰਾਂ ਚਾਰ ਤਰਾਨਵੇਂ ਨੂੰ ਫੜਿਆ ਸੀ, ਬਾਈ ਪੰਜ ਤਰਾਨਵੇਂ ਨੂੰ ਮੈਨੂੰ ਇਹਨੇ ਜੇਲ੍ਹ 'ਚ ਭੇਜਿਆ ਤੇ ਅਠਾਰਾਂ ਦਿਨ ਮੈਂ ਜੇਲ੍ਹ 'ਚ ਰਿਹਾ। ਮੇਰੇ 'ਤੇ ਤਿੰਨ ਕੇਸ ਇਹਨਾਂ ਨੇ ਪਾਤੇ ਸੀਗੇ, ਤਿੰਨ ਕੇਸ ਪਾਤੇ ਤੇ ਉਹਨਾਂ 'ਚੋਂ ਬਾਇੱਜ਼ਤ ਬਰੀ ਹੋਇਆ ਤੇ ਵੱਖ-ਵੱਖ ਤਰੀਕੇ ਨਾਲ ਟਾਰਚਰ ਕੀਤਾ, ਮੇਰੇ ਪੱਟ ਪਾੜੇ ਤੇ ਮਤਲਬ ਮੋਢੇ ਮੇਰੇ, ਹੁਣ ਲੱਕ ਦਾ ਬਹੁਤ ਮੈਨੂੰ ਪ੍ਰੋਬਲਮ ਹੈ ਇਸ ਵਕਤ। ਕੰਮ ਤਾਂ ਮੈਂ ਖੈਰ ਕੋਈ ਕਰ ਨਹੀਂ ਸਕਦਾ, ਸਿਰਫ ਮੈਂ ਬੈਠ ਸਕਦਾ, ਤੁਰ ਫਿਰ ਕੇ ਕੰਮ ਕਰ ਸਕਦਾ, ਹੋਰ ਕੁਛ ਨਹੀਂ, ਕੋਈ ਜ਼ੋਰ ਦਾ ਕੰਮ ਨਹੀਂ ਕਰ ਸਕਦਾ। ਇੰਨਾ ਕੁ ਮਤਲਬ ਵੀ ਇੰਟਰੋਗੇਸ਼ਨ ਕੀਤਾ ਹੈ।
ਜਦੋਂ ਹੁਣ ਜੇ ਕਾਂਸਟੇਬਲ ਸਾਨੂੰ ਦੱਸ ਰਹੇ ਨੇ, ਜਦੋਂ ਇਸ ਤਰ੍ਹਾਂ ਵੀ ਗੋਲੀਆਂ ਮਾਰ ਕੇ ਉਹਨਾਂ ਨੂੰ ਕਤਲ ਕੀਤਾ ਗਿਆ, ਉਹਨਾਂ ਦਾ ਮੁਕਾਬਲਾ ਬਣਾਇਆ, ਰੂਹ ਕੰਬ ਜਾਂਦੀ ਹੋਣੀ ਹੈ ਵੀ ਪਹਿਲਾਂ ਤਾਂ ਛੇ ਗੋਲੀਆਂ ਇੱਕ ਅਫਸਰ ਨੇ ਮਾਰੀਆਂ, ਫਿਰ ਬਰਸਟ ਮਾਰਿਆ, ਕਈ ਵਾਰ ਯਾਦ ਵੀ ਆਉਣੀ ਹੁੰਦੀ ਹੋਣੀ ਹੈ।
ਹਾਂਜੀ, ਆਉਂਦੀ ਹੈ ਯਾਦ ਬਹੁਤ, ਸਾਰੀ ਉਮਰ ਹੀ ਆਉਂਦੀ ਰਹਿਣੀ ਜੀ ਉਹ ਤਾਂ ਯਾਦ ਜਿਹੜੀ ਹੈ। ਅਸੀਂ ਤਾਂ ਵੇਖਿਆ ਨਹੀਂ ਉਹਨੂੰ, ਆਪਦਾ ਪਿਓ ਦਾ ਮਾਣ ਹੰਢਾ ਨਹੀਂ ਸਕੇ ਅਸੀਂ। ਬਹੁਤ ਯਾਦ ਆਉਂਦੀ ਹੈ ਜੀ। ਉਹਨਾਂ 'ਤੇ ਗੁੱਸਾ ਵੀ ਆਉਂਦਾ। ਅਸੀਂ ਹੁਣ ਸਾਨੂੰ ਤਾਂ ਪਤਾ ਨਹੀਂ ਸੀ ਕਿਹੜੇ, ਅਸੀਂ ਤਾਂ ਨਾਂ ਹੀ ਸੁਣਦੇ ਉਹਨਾਂ ਜਿਨ੍ਹਾਂ ਨੇ ਮਾਰਿਆ। ਅਤੇ ਇੱਥੋਂ ਬੂਈਆਂ ਵਾਲੇ ਦਾ ਸੀ ਜਿਹੜਾ ਬਾਲਾ, ਉਹ 'ਤੇ ਵੀ ਬਹੁਤ ਆਉਂਦਾ ਜਿਹੜਾ ਟੌਟ ਸੀਗਾ, ਕੋਈ ਬਿਨਾਂ ਕਸੂਰ ਤੋਂ ਚੱਕ ਕੇ ਲੈ ਕੇ ਕੰਮ ਕਰਦੇ ਨੂੰ।
ਅੱਜ ਜਿਹੜੇ ਤੁਸੀਂ ਅਫਸਰ ਦੀ ਗੱਲ ਕਰ ਰਹੇ ਹੋ, ਜਿਉਂਦਾ ਅਫਸਰ ਉਹ?
ਹਾਂਜੀ, ਉਹ ਡੀਐਸਪੀ ਕੰਧ ਕੰਧ ਵਾਲਾ ਦਰਸ਼ਨ ਸਿੰਘ, ਉਹ ਮੇਰੇ ਕੋਲੇ ਤਿੰਨ ਚਾਰ ਵਾਰੀ ਆਇਆ। ਇੱਕ ਵਾਰੀ ਤਾਂ ਮੈਂ ਗੁੱਸੇ 'ਚ ਗੇਟੋਂ ਮੋੜਤਾ ਸੀਗਾ ਵੀ ਉਹ ਪਤਾ ਕਿਉਂ ਜੀ, ਉਹ ਮੇਰੇ ਘਰੇ ਆ ਕੇ ਮੈਨੂੰ ਪ੍ਰੈਸ਼ਰਾਈਜ਼ ਕਰਦਾ ਸੀਗਾ, ਮੈਨੂੰ ਹਵਾ ਜੀ ਕਰਨ ਲੱਗਾ ਤਾਂ ਮੈਂ ਇਹ ਸਰਵ ਰਿਵਾਲਵਰ ਵਿਖਾਉਂਦਾ ਸੀ ਵੀ ਇਸ ਰਿਵਾਲਵਰ ਨਾਲ ਇੱਕ ਫਾਇਰ ਨਹੀਂ ਕੀਤਾ। ਮੈਂ ਕਿਹਾ ਜੀ ਇੱਕ ਨਹੀਂ ਕੀਤਾ, ਛੇ ਕੀਤੇ, ਉਹ ਮੇਰੇ ਸਾਹਮਣੇ ਕੀਤੇ। ਆਂਦਾ ਕੌਣ ਕਹਿੰਦਾ? ਹੂੰ ਮੈਂ ਕਿਹਾ ਮੈਂ ਅੱਖੀਂ ਵੇਖਿਆ, ਮੈਂ ਤੁਹਾਨੂੰ ਭੁੱਲਿਆ ਜਾਂ ਮੈਂ ਤੁਹਾਨੂੰ ਜਾਣਦਾ ਨਹੀਂ, ਤੁਸੀਂ ਐਸ ਐਚ ਓ ਨਹੀਂ ਲੱਗੇ ਰਹੇ ਵਧਣੀ। ਤੇ ਫੇਰ ਮੁੜ ਕੇ ਵਾਹਵਾ ਮਤਲਬ ਨਾਲ ਦਾ ਜਿਹੜਾ ਮੁੰਡਾ ਸੀਗਾ ਦਿਲਬਾਗ ਸਿੰਘ, ਐਸ ਐਚ ਓ ਸਿਟੀ ਮੋਗੇ ਲੱਗਾ ਸੀਗਾ, ਉਹ ਮੇਰੇ ਨਾਲ ਦਾ ਸੀਗਾ।
ਜਦੋਂ ਮੁਕਾਬਲਾ ਬਣਾਇਆ ਕਿੰਨੇ ਜਣੇ ਸੀ ਤੁਹਾਡੇ ਨਾਲ, ਹੋਰ ਕਿਹੜੇ ਕਿਹੜੇ ਅਫਸਰ ਸੀ, ਕਿੰਨੇ ਜਣੇ ਸੀ ਪੁਲਿਸ ਦੇ ਮੁਲਾਜ਼ਮ?
ਅੱਛਾ ਜੀ, ਇਹ ਤਾਂ ਦਰਸ਼ਨ ਸਿੰਘ ਤਾਂ ਆਪਦੀ ਟੀਮ ਲੈ ਕੇ ਆਏ, ਪੰਜ ਛੇ ਨਾਲ ਸਿਪਾਹੀ ਸੀਗੇ ਜਿੰਨੇ ਕਿ ਜਿਪਸੀ 'ਤੇ ਬੈਠਦੇ ਆ, ਤੇ ਸਾਡੇ ਨਾਲ ਸੀ ਗੁਰਮੇਜ ਸਿੰਘ ਢੋਲਾ ਤੇ ਇੱਕ ਸੀ ਨਾਲ ਏਐਸਆਈ ਦੂਜਾ ਸਰਜੀਤ ਸਿੰਘ ਤੇ ਇੱਕ ਸੀ ਨਾਲ ਦੂਜਾ ਗੁਰਚਰਨ ਸਿੰਘ ਏਐਸਆਈ, ਤੇ ਨਾਲ ਮਤਲਬ ਵੀ ਹੋਰ ਸਾਡੇ ਨਾਲ ਸਿਪਾਹੀ ਸੀਗਾ ਅਜਮੇਰ ਸਿੰਘ ਤੇ ਇੱਕ ਅਜਮੇਰ ਸਿੰਘ, ਇੱਕ ਸੀਗਾ ਉਹਦਾ ਭਰਾ ਅੰਗਰੇਜ਼ ਸਿੰਘ ਤੇ ਇੱਕ ਸੀ ਦੂਜਾ ਚਮਨ ਲਾਲ, ਇਹ ਸਾਰੀ ਟੀਮ ਸੀ।
ਜਿਨ੍ਹਾਂ ਅਫਸਰਾਂ ਨੇ ਇਹਨਾਂ ਨੇ ਜਿਹੜੇ ਤੁਸੀਂ ਨਾਮ ਦੱਸ ਰਹੇ ਹੋ, ਇਹਨਾਂ ਦੇ ਵਿੱਚੋਂ ਜਿਹੜੇ ਇਹ ਭਾਈ ਬਲਦੇਵ ਸਿੰਘ ਦੇ ਆਪਾਂ ਜ਼ਿਕਰ ਕਰ ਰਹੇ ਹਾਂ, ਜਿਨ੍ਹਾਂ ਨੇ ਮੁਕਾਬਲਾ, ਉਹ ਉਹਨਾਂ ਦੇ ਵਿੱਚੋਂ ਕਿੰਨੇ ਮਰ ਗਏ, ਕਿੰਨੇ ਜਿਉਂਦੇ ਨੇ?
ਉਹਨੇ ਜੋ ਗੁਰਮੇਜ ਸਿੰਘ ਢੋਲਾ ਮਰਿਆ, ਬਾਕੀ ਹੈਗੇ
ਹੂੰ, ਬਾਕੀ ਜਿਉਂਦੇ ਸਾਰੇ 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 ਰਿਟਾਇਰ ਹੋ ਗਏ ਸਾਰੇ ਜਾਣੇ।
ਰਿਟਾਇਰ ਹੋ ਗਏ ਜਾਂ ਜੇ ਸਰਵਿਸ ਕਰਦੇ ਕੁਰਦੇ ਹੋਣੇ, ਜੇ ਰਿਟਾਇਰ ਤਾਂ ਮਤਲਬ ਤਕਰੀਬਨ ਸਾਰੇ ਹੋਣ ਵਾਲੇ ਜੇ ਹੋ ਗਏ ਆ।
ਤੁਸੀਂ ਉਹ ਜਾਣੀ ਇਸ ਕੇਸ ਦੀ ਵੀ ਬਾਕੀ ਕੇਸਾਂ ਵਿੱਚ ਤੁਸੀਂ ਇਕੱਲੇ ਚਸ਼ਮਦੀਦ ਗਵਾਹ ਹੋ, ਤੁਹਾਡੇ ਸਾਹਮਣੇ ਹੋਇਆ?
ਹਾਂਜੀ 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 ਮੇਰੇ ਸਾਹਮਣੇ ਹੋਇਆ।
ਤੁਹਾਡੀ ਗਵਾਹੀ ਵੀ ਫਿਰ ਕੋਰਟ ਦੇ ਵਿੱਚ ਚੱਲਦੀ ਹੈ ਨਾਲ ਨਾਲ, ਜਿਵੇਂ ਹਾਈ ਕੋਰਟ ਤੋਂ ਸੁਪਰੀਮ ਕੋਰਟ ਪਹੁੰਚ ਗਿਆ ਕੇਸ।
ਉਹ ਤਾਂ ਮੈਂ ਪਹਿਲਾਂ ਸਾਰਾ ਕੁਝ ਲਿਖ ਕੇ ਦਿੱਤਾ ਹੋਇਆ ਜੀ ਕੋਰਟ ਨੂੰ।
ਹੂੰ
ਅਤੇ ਉਹ ਤਾਂ ਹੁਣ ਇਹ ਆ ਵੀ ਸੁਪਰੀਮ ਕੋਰਟ ਦੇ ਵਿੱਚ, ਰਜਿਸਟਰਾਰ ਕੋਰਟ ਦੇ ਵਿੱਚ ਇਹ ਵਾਰ-ਵਾਰ ਜੀ ਸਾਡਾ ਜੀ ਆਹ ਮਰ ਗਿਆ ਜੀ, ਅਤੇ ਉਹਦਾ ਉਹਦਾ ਰਿਕਾਰਡ ਮੰਗਾਉਣਾ। ਮੈਂ ਫਿਰ ਇਹਦੀ ਵਕੀਲ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਇਹ ਤਾਂ ਮਰੇ ਮਰਦੇ ਜਾਣੇ ਆ, ਜਿਹੜੇ ਹੈਗੇ ਆ ਤੁਸੀਂ ਵੱਡੀ ਕੋਰਟ ਦੇ ਵਿੱਚ ਕੇਸ ਜਾਓ। ਅਤੇ ਹੁਣ ਉਹਨਾਂ ਨੇ ਮਤਲਬ ਐਪਲੀਕੇਸ਼ਨ ਅਰਲੀ ਹੀਅਰਿੰਗ ਕੀਤੀ ਹੈ ਵੀ ਇਹ ਕੇਸ ਨੂੰ ਅੱਗੇ ਲੈ ਕੇ ਜਾਓ।
ਧੰਨਵਾਦ। ਇਹ ਸਨ ਭਾਈ ਬਲਦੇਵ ਸਿੰਘ ਦਾ ਪਰਿਵਾਰ ਵੀ ਸਾਡੇ ਨਾਲ ਮੌਜੂਦ ਸੀ ਤੇ ਉਸ ਸਮੇਂ ਦੇ ਤਤਕਾਲੀ ਕਾਂਸਟੇਬਲ ਵੀ ਸਾਡੇ ਨਾਲ ਇਸ ਇੰਟਰਵਿਊ ਦੇ ਵਿੱਚ ਮੌਜੂਦ ਸੀ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਦੀ ਅੱਖਾਂ ਦੇ ਸਾਹਮਣੇ ਉਸ ਸਮੇਂ ਦੇ ਜਿਹੜੇ ਅਫਸਰ ਨੇ ਕਿਵੇਂ ਗੋਲੀਆਂ ਭਾਈ ਬਲਦੇਵ ਸਿੰਘ ਨੂੰ ਮਾਰੀਆਂ, ਕਿਵੇਂ ਝੂਠਾ ਪੁਲਿਸ ਮੁਕਾਬਲਾ ਬਣਾਇਆ। ਭਾਵੇਂ ਕਿ ਇਹ ਕੇਸ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ, ਪਰ ਹਜੇ ਵੀ ਪਰਿਵਾਰ ਨੂੰ ਇਨਸਾਫ ਦੀ ਉਡੀਕ ਹੈ ਕਿ ਇਨਸਾਫ ਕਦੋਂ ਮਿਲਦਾ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਫਿਰੋਜ਼ਪੁਰ।